ਨਮਸਕਾਰ, ਮੈਂ Dr.Inder Bathinda ਤੋਂ ਜੀ, ਪਾਇਲ ਸਪੈਸ਼ਲਿਸਟ। ਆਪਣੇ ਕੋਲੇ ਕੁਝ ਕੁ ਦਿਨ ਪਹਿਲਾਂ ਇੱਕ ਵੀਰ ਆਏ ਸੀ, ਜਿਨ੍ਹਾਂ ਨੇ ਆਪਰੇਟ ਕਰਾਇਆ ਸੀਗਾ, ਫਿਸਟੂਲੇ ਭਗੰਦਰ ਦਾ ਆਪਰੇਟ ਕਰਾਇਆ ਸੀਗਾ ਜੀ। 3 ਕੁ ਦਿਨ ਬਾਅਦ ਹੀ ਆਪਣੇ ਕੋਲ ਆ ਗਏ ਸੀ ਆਪਰੇਟ ਤੋਂ ਬਾਅਦ, ਜਿਨ੍ਹਾਂ ਨੂੰ ਕਾਫੀ ਪ੍ਰੋਬਲਮ ਸੀ, ਵੀਰ ਨੂੰ ਰੇਸ਼ੇ ਦੀ ਪ੍ਰੋਬਲਮ ਸੀਗੀ, ਕੱਟ ਲਾਏ ਪਏ ਸੀਗੇ, 2-3 ਕੱਟ ਲਾਏ ਪਏ ਸੀ ਉੱਪਰ ਤੇ ਥੱਲੇ, ਰੇਸ਼ਾ ਵੀ ਆ ਰਿਹਾ ਸੀ, ਬਲੱਡ ਵੀ ਆ ਰਿਹਾ ਸੀ, ਕਾਫੀ ਪਰੇਸ਼ਾਨ ਸੀ ਵੀਰ। ਆਪਾਂ ਵੀਰ ਨੂੰ ਪੁੱਛਦੇ ਹਾਂ ਵੀ ਕਿਵੇਂ ਕਵਰ ਹੋਏ ਹੋ ਤੇ ਕੀ ਉਹਨਾਂ ਨੇ ਪਹਿਲਾਂ ਕੀ ਉਹਨਾਂ ਦੀ ਪੂਰੀ ਚਾਂਸ ਵਰਤੇ ਨੇ। ਨਮਸਕਾਰ ਵੀਰ ਜੀ।
ਨਮਸਕਾਰ ਜੀ।
ਵੀਰ ਜੀ, ਕੀ ਦਿੱਕਤ ਆ ਰਹੀ ਸੀ ਤੁਹਾਨੂੰ?
ਦਿੱਕਤ ਸਰ ਮੇਰੇ ਨਾ ਭਗੰਦਰ ਦੀ ਪ੍ਰੋਬਲਮ ਆ ਰਹੀ ਸੀਗੀ ਤੇ ਇਹਨਾਂ ਤੋਂ ਜਨਤਾ ਪਾਇਲਸ ਵਾਲਿਆਂ ਤੋਂ ਆਪਾਂ ਆਪਰੇਟ ਕਰਵਾਇਆ ਸੀਗਾ ਜੀ।
ਜੀ ਜੀ ਜੀ।
5 ਤਰੀਕ ਨੂੰ ਆਪਰੇਟ ਹੋਇਆ ਸੀ ਇਹਨਾਂ ਤੋਂ।
5 ਤਰੀਕ ਨੂੰ ਆਪਰੇਟ ਹੋਇਆ ਸੀ, ਠੀਕ ਹੈ ਜੀ।
ਹਾਂਜੀ, ਤੇ ਕੱਟ ਕੁੱਟ ਕਾਫੀ ਲਾਤੇ ਇਹਨਾਂ ਨੇ, 3 ਕੱਟ ਲਾਏ ਹੋਏ ਆ ਨੀਚੇ।
ਠੀਕ ਹੈ ਜੀ।
ਤੇ ਪਸ ਵਗੈਰਾ ਬਹੁਤ ਜ਼ਿਆਦਾ, ਬਲੱਡ ਤੇ ਪਸ ਬਹੁਤ ਜ਼ਿਆਦਾ ਨਿਕਲ ਰਹੀ ਸੀਗੀ।
ਬਸ ਬਲੱਡ ਬਹੁਤ ਜ਼ਿਆਦਾ ਨਿਕਲ ਰਹੀ ਸੀ, ਠੀਕ ਹੈ ਜੀ।
ਹਾਂਜੀ।
ਰੈਗੂਲਰ ਆ ਰਹੀ ਸੀ ਪਸ ਤੇ ਬਲੱਡ, ਹੈ ਨਾ ਜੀ?
ਰੈਗੂਲਰ ਜੀ, ਰੈਗੂਲਰ।
ਠੀਕ ਹੈ ਵੀਰ ਜੀ। ਤੇ ਆਪਰੇਟ ਉਹਨਾਂ ਨੇ ਠੰਡੀ ਮਸ਼ੀਨ ਦੇ ਨਾਲ ਕੀਤਾ ਸੀ ਜਨਤਾ ਪਾਇਲ ਦੇ ਨਾਲ?
ਨਹੀਂ ਸਰ, ਠੰਡੀ ਠੁੰਡੀ ਤਾਂ ਨਹੀਂ ਕੀਤਾ ਜੀ, ਐਵੇਂ ਕਿ ਹਾਂ, ਕੱਟ ਵੱਢ ਹੀ ਕੀਤੀ ਹੈ ਜੀ।
ਠੀਕ ਹੈ, ਠੀਕ ਹੈ। ਉਹ ਕੱਟ ਵਾਢੀ ਕਰੀ ਸੀ ਬਸ। ਤੇ ਇੱਕ ਹੋਰ ਵੀ ਆਪਰੇਟ ਕਹਿ ਰਹੇ ਸੀ ਵੀ 3 ਦਿਨਾਂ ਬਾਅਦ ਉਹਨਾਂ ਨੇ ਸਾਫ ਸੁਥਰਾ ਧਾਗਾ ਧੁੱਗਾ ਪਾਇਆ ਸੀ ਹੋਰ।
ਹਾਂ, ਉਹ ਧਾਗਾ ਵਗੈਰਾ ਪਾਇਆ ਸੀਗਾ ਜੀ। ਫਿਰ ਕਹਿੰਦੇ ਲੁਧਿਆਣੇ ਤੁਹਾਨੂੰ ਸ਼ਿਫਟ ਕਰਨਾ, ਵੀ ਅਸੀਂ ਲੁਧਿਆਣੇ ਅਸੀਂ ਜਾਣਾ ਹੀ ਨਹੀਂ ਜੀ।
ਇੱਕ ਆਪਰੇਟ ਹੋਰ ਕਹਿੰਦੇ ਸੀਗੇ 5 ਦਿਨਾਂ ਬਾਅਦ ਹੀ ਆਪਰੇਟ ਤੋਂ ਬਾਅਦ, ਹੈ ਨਾ ਜੀ?
ਹਾਂਜੀ, ਉਹ ਕਹਿੰਦੇ, ਹਾਂਜੀ, ਵੀ ਉਹ ਕਹਿੰਦੇ ਵੀ ਹਾਂ, ਵੀ ਉੱਥੇ ਲਿਆਉਣਾ ਪਊਗਾ ਤੁਹਾਨੂੰ, ਉੱਥੋਂ ਹੋਊਗਾ ਦੁਬਾਰਾ।
5 ਦਿਨਾਂ ਬਾਅਦ ਇੱਕ ਆਪਰੇਟ ਹੋਰ ਕਹਿੰਦੇ ਸੀ। ਓਕੇ।
ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ, ਫਿਰ ਅਸੀਂ ਜਾਣੋਂ ਹਟ ਗਏ। ਫਿਰ ਤੁਹਾਡੀ ਦੱਸ ਸਾਨੂੰ ਪਾਤੀ ਸੀਗੀ ਸੰਜੀਵ ਜੀ ਨੇ।
ਜੀ ਜੀ ਜੀ
ਫਿਰ ਜਿੱਦੇ ਦੇ ਅਸੀਂ ਡਾਕਟਰ ਸਾਹਿਬ ਕੋਲੇ ਆਏ ਹਾਂ, ਸਾਨੂੰ ਬਹੁਤ ਫਰਕ ਹੈ ਅੱਗੇ ਨਾ।
ਜੀ।
ਪਹਿਲਾਂ ਮੈਂ ਤੁਰਦਾ ਫਿਰਦਾ ਵੀ ਨਹੀਂ ਸੀ, ਚੀਸਾਂ ਪੈਂਦੀਆਂ ਸੀ।
ਹੂੰ ਹੂੰ
ਹੌਲ ਵਗੈਰਾ ਸਭ ਬੰਦ ਹੋ ਚੁੱਕੇ ਆ, ਪੱਸ ਵਗੈਰਾ, ਬਲੱਡ ਵਗੈਰਾ ਕੁਛ ਨਹੀਂ ਆਉਂਦਾ।
ਹੂੰ।
ਮੈਂ ਪੋਟੀ ਵਗੈਰਾ ਜਾਂਦਾ, ਜਮਾਂ ਸਹੀ ਹਾਂ ਹੁਣ।
ਠੀਕ ਹੈ ਵੀਰ ਜੀ, ਆਪਣੇ ਕੋਲੇ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਜ ਆਉਂਦੇ ਨੂੰ?
ਹਾਂਜੀ। ਸਰ, ਤੁਹਾਡੇ ਕੋਲੇ ਮੈਨੂੰ ਹਜੇ ਹੋ ਗਏ ਜੀ 5 ਤੋਂ 6 ਦਿਨ ਹੋਏ ਆ।
5 ਤੋਂ 6 ਦਿਨ ਹੋਏ ਨੇ।
ਹਾਂ, ਤੇ 5 ਤੋਂ 6 ਦਿਨਾਂ ਦੇ ਵਿੱਚ ਬਹੁਤ ਮੈਂ ਮੰਨ ਲਓ ਫਰਕ ਵੀ ਪੂਰਾ ਹੀ ਪੈ ਗਿਆ। ਅੱਜ ਮੈਂ ਸਕੂਟਰੀ ਚਲਾ ਕੇ ਆਇਆ ਜੀ। ਪਹਿਲਾਂ ਮੈਂ ਤੋਂ ਮੰਨ ਲਓ ਤੁਰਿਆ ਫਿਰਿਆ ਵੀ ਨਹੀਂ ਜਾਂਦਾ ਸੀ, ਅੱਜ ਮੈਂ ਸਕੂਟਰੀ ਤੇ ਵਧੀਆ ਬਹਿ ਕੇ ਆਇਆ।
ਪਹਿਲਾਂ ਜਿੱਦੇ ਮੇਰੇ ਕੋਲੇ ਆਏ ਵੀਰ ਜੀ, ਰੇਸ਼ਾ ਬਹੁਤ ਸੀਗਾ, ਬਲੱਡ ਵੀ ਬਹੁਤ ਆ ਰਿਹਾ ਸੀਗਾ ਨਾ, ਪੋਟੀ ਜਾਣ ਲੱਗੇ ਵੀ ਤੁਹਾਨੂੰ ਤਕਲੀਫ ਆ ਰਹੀ ਸੀ ਬਹੁਤ ਜ਼ਿਆਦਾ, ਹੈ ਨਾ?
ਬਹੁਤ ਜ਼ਿਆਦਾ ਹੀ ਚੀਕਾਂ ਨਿਕਲਦੀਆਂ ਸੀ ਡਾਕਟਰ ਸਾਹਿਬ। ਹਾਂਜੀ, ਆਉਂਦੀ ਸੀ, ਆਉਂਦੀ ਸੀ ਡਾਕਟਰ ਸਾਹਿਬ।
ਹਾਂ, ਹੁਣ ਵੀਰ ਜੀ ਦੇਖੋ ਪੋਟੀ ਵਧੀਆ ਜਾ ਰਹੇ ਆ। ਤੇ ਦੂਸਰਾ ਨੰਬਰ ਰੇਸ਼ਾ ਵੀ ਹੁਣ ਬਿਲਕੁਲ ਨਹੀਂ ਹੈਗਾ ਜੀ, ਹੋਲ ਬਿਲਕੁਲ ਸੁੱਕ ਚੁੱਕੀ ਹੈ, ਕਿਉਂਕਿ ਮੈਂ ਆਪ ਦਵਾਈ ਲਾ ਰਿਹਾ ਇਹਨਾਂ ਦੇ, ਕਿਉਂਕਿ ਇਹ ਨੀਅਰ ਦੇ ਨੇ ਇੱਥੋਂ, ਲੋਕਲ ਹੀ ਨੇ ਬਠਿੰਡੇ ਦੇ, ਇਸ ਕਰਕੇ ਮੈਂ ਇਹਨਾਂ ਨੂੰ ਇੱਥੇ ਆਪਣੇ ਕੋਲ ਹੀ ਬੁਲਾ ਰਿਹਾ ਗਾ।
ਹਾਂਜੀ, ਬਿਲਕੁਲ ਜੀ। ਹਾਂਜੀ, ਹਾਂਜੀ।
ਡੇਲੀ ਆ ਮੈਂ ਆਪ ਹੀ ਦਵਾਈ ਲਾ ਰਿਹਾ। ਮੈਂ ਦੇਖ ਰਿਹਾ ਇਹਨਾਂ ਦੇ ਇਨਫੈਕਸ਼ਨ ਵੀ ਦੇਖ ਰਿਹਾ, ਜੋ ਦਿੱਕਤ ਸੀਗੇ, ਕੱਟ ਵੱਢ ਕਰੀ ਸੀ ਉਹ ਵੀ ਦੇਖ ਰਿਹਾ, ਬਹੁਤ ਜ਼ਿਆਦਾ ਕਵਰ ਹੋ ਚੁੱਕੀ ਅੱਗੇ ਨਾਲੋਂ, ਬਹੁਤ ਕਵਰ ਆ ਵੀਰ। ਵੀਰ ਜੀ, ਹੁਣ ਤੁਹਾਨੂੰ ਉਹਨਾਂ ਨੇ ਜਿਹੜਾ ਕਿਹਾ ਸੀਗਾ ਧਾਗੇ ਦਾ ਆਪਰੇਟ ਕਰਿਆ ਸੀ, ਦੁਬਾਰੇ ਵੀ ਬੁਲਾਇਆ ਸੀ ਵੀ ਧਾਗਾ ਚੇਂਜ ਕਰਿਆ ਕਰਾਂਗੇ 7 ਦਿਨਾਂ ਬਾਅਦ?
ਹਾਂਜੀ, ਉਹ ਕਹਿੰਦੇ ਹਫ਼ਤੇ ਬਾਅਦ ਧਾਗਾ ਚੇਂਜ ਕਰਿਆ ਕਰਾਂਗੇ।
ਹੂੰ
ਤੇ ਬਾਕੀ ਅਸੀਂ ਤਾਂ ਕਰਵਾਉਂਦੇ ਨਹੀਂ, ਸਾਨੂੰ ਤਾਂ ਲੱਗਦਾ ਡਰ ਜੀ ਉਹਨਾਂ ਤੋਂ, ਸਿੱਧੀ ਜਿਹੀ ਗੱਲ ਆ, ਕਿਉਂਕਿ ਉਹਨਾਂ ਕੋਲ ਜਦੋਂ ਜਾਂਦੇ ਆ, ਇੱਕ ਉਹ ਡਰਾਉਂਦੇ ਬਹੁਤ ਆ ਜੀ, ਵੀ ਇਹੀ ਕਰੀ ਜਾਣਗੇ, ਇਨਫੈਕਸ਼ਨ ਬਹੁਤ ਜ਼ਿਆਦੀ ਹੈ, ਵੱਡੇ ਡਾਕਟਰ ਸਾਹਿਬ ਕੋਲ ਜਾਣਾ ਪਊ।
ਹੂੰ। ਜੀ ਜੀ। ਡਰਾਉਂਦੇ ਨੇ ਸਰਜਨ ਜ਼ਿਆਦਾ। ਹੂੰ ਹੂੰ
ਵੀ ਤੁਸੀਂ ਵੱਡੇ ਕੋਲੇ ਭੇਜਣੇ, ਸਾਨੂੰ ਪਹਿਲਾਂ ਹੀ ਭੇਜਦੇ ਨਾ, ਬਾਅਦ ਚੋਂ ਤੁਸੀਂ ਇੱਦਾਂ ਗੱਲਾਂ ਕਰਦੇ ਹੋ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹਨਾਂ ਦਾ ਕੋਈ ਡਾਕਟਰ ਹੈ ਜਿਹੜੇ, ਇੱਕ ਡਾਕਟਰ ਨਹੀਂ ਹੈਗਾ ਡਾਕਟਰ ਸਾਹਿਬ ਇਹਨਾਂ ਦਾ, ਬਦਲ ਬਦਲ ਕੇ ਆਉਂਦੇ ਨੇ।
ਜੀ। ਜੀ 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 ਜੀ।
ਵੀ ਜਿਹਨੇ ਆਪਰੇਟ ਕੀਤਾ ਡਾਕਟਰ ਸਾਹਿਬ ਤਾਂ ਉਹੀ ਦੇਖਦੇ ਹੁੰਦੇ ਆ ਨਾ ਜੀ, ਇਹਨਾਂ ਦੇ ਬਦਲ ਬਦਲ ਕੇ ਆਉਂਦੇ ਆ।
ਉਹੀ ਦੇਖਦੇ ਆ, ਬਿਲਕੁਲ।
ਮੈਂ ਇਹੀ ਕਹਿੰਦਾ ਵੀ ਜਨਤਾ ਪਾਇਲਸ ਵਾਲਿਆਂ ਦੇ ਕੋਈ ਨਾ ਜਾਵੇ ਜੀ, ਇੱਕ ਵਾਰੀ ਡਾਕਟਰ ਸਾਹਿਬ ਦੀ ਰਾਏ ਜ਼ਰੂਰ ਲਓ ਤੁਸੀਂ।
ਹੂੰ।
ਸਾਡੇ ਕਹਿਣ ਤੇ।
ਹਾਂ, ਬਿਲਕੁਲ।
ਮੈਂ ਤਾਂ ਦੇਖੋ ਜੀ, ਮੈਨੂੰ ਪ੍ਰੋਬਲਮ ਸੀਗੀ, ਪਸ ਦਾ ਪਾਸਾ ਸੀਗਾ ਮੇਰਾ, ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮੈਨੂੰ ਤਾਂ ਬਹੁਤ ਜ਼ਿਆਦਾ ਆਰਾਮ ਆਇਆ ਤੇ ਮੈਂ ਹੁਣ ਠੀਕ ਹਾਂ, ਬਿਲਕੁਲ ਠੀਕ ਹਾਂ।
ਜੀ ਜੀ।
ਹਾਂ, ਮੈਂ ਬੈਠਾ, ਬਹੁਤ ਵਧੀਆ ਬੈਠਾ।
ਬਹੁਤ ਬਹੁਤ thank you ਵੀਰ ਜੀ। ਦੇਖੋ ਵੀਰ ਜੀ, ਅਗਰ ਕਿਸੇ ਨੂੰ ਵੀ ਫਿਸਟੂਲਾ, ਭਗੰਦਰ, ਪਾਇਲ ਜਾਂ ਬਲੱਡ ਆ ਰਿਹਾ ਰੈਗੂਲਰ, ਰੇਸ਼ਾ ਆ ਰਿਹਾ, ਜਾਂ ਜਿਨ੍ਹਾਂ ਮੇਰੇ ਵੀਰਾਂ ਭੈਣਾਂ ਨੇ ਆਪਰੇਟ ਕਰਾਏ ਨੇ ਤਾਂ ਵੀ ਨਹੀਂ ਕਵਰ ਹੋ ਰਹੇ, ਇੱਕ ਵਾਰੀ ਆਪ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ। ਸਾਡੇ ਕੋਲ ਇਸ ਬਿਮਾਰੀ ਦਾ 100% ਇਲਾਜ ਹੈ। ਜੜ ਤੋਂ ਬਿਮਾਰੀ ਖਤਮ ਕਰਦੇ ਹਾਂ, ਨਾਲੇ ਰਿਜ਼ਲਟ ਬਹੁਤ ਫਾਸਟ ਆਉਂਦਾ ਸਾਡੀ ਦਵਾਈ ਦਾ, ਪਹਿਲੇ ਦੂਜੇ ਦਿਨ ਤੋਂ।